ਜਦੋਂ ਡੇਰਾ ਬਿਆਸ ਦੇ ਪੈਰੋਕਾਰ ਤੇ ਸੰਤ ਮਸਕੀਨ ਜੀ ਦਾ ਆਹਮੋ ਸਾਹਮਣਾ ਹੁੰਦਾ ਹੈ, ਜੇਕਰ ਜੈਨੀ, ਬੋਧੀ, ਸਨਾਤਨੀ ਮੂਰਤੀ ਪੂਜਾ ਕਰਦੇ ਨੇ, ਪੱਥਰਾਂ ਦੀ ਪੂਜਾ ਕਰਦੇ ਨੇ, ਤਾਂ ਸਿੱਖ ਵੀ ਤਾਂ ਕਾਗਜ਼ ਦੀ, ਕਿਤਾਬ ਦੀ ਪੂਜਾ ਕਰਦਾ ਹੈ। ਜੇਕਰ ਕੋਈ ਦੇਹਧਾਰੀ ਮਨੁੱਖ ਗੁਰੂ ਨਹੀਂ ਹੋ ਸਕਦਾ ਤਾਂ ਫਿਰ ਅੱਖਰ ਕਿਵੇਂ ਗੁਰੂ ਹੋ ਸਕਦੇ ਹਨ? ਤੁਹਾਡਾ ਗੁਰੂ ਗ੍ਰੰਥ ਸਾਹਿਬ ਚਾਰ ਪੰਜ ਸੌ ਰੁਪਏ 'ਚ ਬਾਜ਼ਾਰ 'ਚੋਂ ਮਿਲ ਜਾਂਦਾ ਹੈ ਤੇ ਸਾਡੇ ਗੁਰੂ ਨੂੰ ਨੋਟਾਂ ਦੇ ਨਾਲ ਤੋਲਿਆ ਜਾਂਦਾ ਹੈ। ਅਸੀਂ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ ਸੁਣਾਉਂਦੇ ਹਾਂ, ਇਸ ਕਰਕੇ ਗੁਰੂ ਗ੍ਰੰਥ ਸਾਹਿਬ ਸਾਡੇ ਮੁਹਤਾਜ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਇਹ ਵੀਡੀਓ ਦਾ ਸਰੋਤ ਸੰਤ ਮਸਕੀਨ ਜੀ ਤੇ ਇੱਕ ਕਥਾ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਕਿਵੇਂ ਡੇਰਾ ਬਿਆਸ ਦੇ ਕੁਝ ਪੈਰੋਕਾਰ ਉਹਨਾਂ ਕੋਲ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਤੁਲਨਾ ਇੱਕ ਆਮ ਕਾਗਜ਼ ਨਾਲ, ਅੱਖਰਾਂ ਨਾਲ ਤੇ ਆਮ ਕਿਤਾਬ ਨਾਲ ਕਰ ਰਹੇ ਸਨ, ਤੇ ਫਿਰ ਸੰਤ ਮਸਕੀਨ ਜੀ ਨੇ ਉਹਨਾਂ ਨੂੰ ਕੀ ਦਲੀਲਾਂ ਦਿੱਤੀਆਂ ਕਿ ਉਹਨਾਂ ਦੀ ਬੋਲਤੀ ਬੰਦ ਹੋ ਗਈ, ਤੇ ਜਿਸ ਤੋਂ ਬਾਅਦ ਉਹਨਾਂ ਨੇ ਇੱਕ ਕਿਤਾਬ ਲਿਖ ਕੇ ਸੰਤ ਮਸਕੀਨ ਜੀ ਬਾਰੇ ਕੂੜ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਇਹ ਸਭ ਜਾਣਾਂਗੇ ਆਪਾਂ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਸ਼ਹਿਰ ਅੰਮ੍ਰਿਤਸਰ ਸਾਹਿਬ ਦੇ ਇੱਕ ਕਿਤਾਬ ਵਿਕਰੇਤਾ ਸਰਦਾਰ ਬੂਟਾ ਸਿੰਘ ਜੀ, ਜੋ ਸੰਤ ਮਸਕੀਨ ਜੀ ਦੇ ਕਾਫੀ ਚੰਗੇ ਦੋਸਤ ਸਨ, ਉਹਨਾਂ ਨੇ ਸੰਤ ਮਸਕੀਨ ਜੀ ਨੂੰ ਇੱਕ ਵਾਰ ਕਿਹਾ ਕਿ ਇੱਕ ਬਹੁਤ ਵੱਡੀ ਮੁਸ਼ਕਲ ਆਣ ਪਈ ਹੈ। ਡੇਰਾ ਰਾਧਾ ਸੁਆਮੀ ਵਾਲੇ ਚਾਰ ਤੋਂ ਪੰਜ ਹਜ਼ਾਰ ਕਿਤਾਬ ਮੇਰੀ ਦੁਕਾਨ ਉੱਪਰ ਸੁੱਟ ਗਏ ਨੇ ਤੇ ਕਹਿ ਰਹੇ ਨੇ ਕਿ ਹਰੇਕ ਵਿਕਰੇਤਾ ਨੂੰ ਇਹ ਕਿਤਾਬ ਮੁਫਤ ਵਿੱਚ ਵੰਡੀ ਜਾਵੇ। ਤਾਂ ਸੰਤ ਮਸਕੀਨ ਜੀ ਕਹਿਣ ਲੱਗੇ ਕਿ ਫਿਰ ਵੰਡ ਦਿਓ ਕਿਤਾਬ, ਕੀ ਮੁਸ਼ਕਲ ਆ? ਤਾਂ ਬੂਟਾ ਸਿੰਘ ਜੀ ਕਹਿੰਦੇ ਨੇ ਕਿ ਮੁਸ਼ਕਲ ਇਹ ਆ ਕਿ ਇਹ ਕਿਤਾਬ ਤੁਹਾਡੇ ਖਿਲਾਫ ਹੈ, ਜਿਸ ਦਾ ਨਾਮ ਹੈ ਵੱਡੇ ਢੋਲ ਦੀ ਪੋਲ ਖੋਲ੍ਹ ਦਿੱਤੀ। ਇਸ ਕਿਤਾਬ ਦੇ ਵਿੱਚ ਸੰਤ ਮਸਕੀਨ ਜੀ ਦੇ ਖਿਲਾਫ ਕਾਫੀ ਕੂੜ ਪ੍ਰਚਾਰ ਕੀਤਾ ਗਿਆ ਸੀ, ਕਾਫੀ ਮਾੜਾ ਚੰਗਾ ਬੋਲਿਆ ਗਿਆ ਸੀ ਤੇ ਅਖੀਰਲੇ ਵਰਕੇ ਉੱਪਰ ਤਾਂ ਸੰਤ ਮਸਕੀਨ ਜੀ ਨੂੰ ਇੱਕ ਧਮਕੀ ਦੇ ਦਿੱਤੀ ਗਈ ਸੀ ਕਿ ਅਸੀਂ ਸੰਤ ਮਸਕੀਨ ਜੀ ਉੱਪਰ ਮਾਨਹਾਨੀ ਦਾ ਹਾਈ ਕੋਰਟ ਦੇ ਵਿੱਚ ਇੱਕ ਕੇਸ ਕਰਾਂਗੇ ਤੇ ਜਿਸ ਦੇ ਹਰਜਾਨੇ ਵਜੋਂ ਸੰਤ ਮਸਕੀਨ ਜੀ ਨੂੰ ਪੰਜਾਹ ਲੱਖ ਰੁਪਏ ਦੇਣੇ ਪੈਣਗੇ। ਹੁਣ ਜੇਕਰ ਵਜ੍ਹਾ ਦੀ ਗੱਲ ਕਰੀਏ ਕਿ ਉਹਨਾਂ ਨੇ ਸੰਤ ਮਸਕੀਨ ਜੀ ਦੇ ਖਿਲਾਫ ਇਹ ਕਿਤਾਬ ਕਿਉਂ ਲਿਖੀ ਤੇ ਉਹਨਾਂ ਦੇ ਖਿਲਾਫ ਇਹ ਕੂੜ ਪ੍ਰਚਾਰ ਕਿਉਂ ਕੀਤਾ, ਤਾਂ ਸੰਤ ਮਸਕੀਨ ਜੀ ਦੱਸਦੇ ਹਨ ਕਿ ਉੱਨੀ ਦਿਨੀ ਉਹਨਾਂ ਨੇ ਰਿਹਾਇਸ਼ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਕੀਤੀ ਹੋਈ ਸੀ, ਤਾਂ ਉੱਥੇ ਉਹਨਾਂ ਕੋਲ ਰਾਧਾ ਸੁਆਮੀ ਡੇਰੇ ਦੇ ਤੇ ਨਿਰੰਕਾਰੀਆਂ ਦੇ ਕੁਝ ਪੈਰੋਕਾਰ ਆਉਂਦੇ ਹਨ। ਉਹ ਗਿਣਤੀ ਵਿੱਚ ਵੈਸੇ ਤਾਂ ਵੀਹ ਕੁ ਸਨ, ਪਰ ਉਹਨਾਂ ਵਿੱਚ ਜੋ ਬੁਲਾਰੇ ਸਨ ਉਹ ਸਿਰਫ ਦੋ ਹੀ ਸਨ। ਉਹ ਸੰਤ ਮਸਕੀਨ ਜੀ ਨੂੰ ਕਹਿਣ ਲੱਗੇ ਕਿ ਗਿਆਨੀ ਜੀ, ਇੱਕ ਗੱਲ ਦੱਸੋ ਕਿ ਅੱਖਰ ਤਾਂ ਮੁਰਦਾ ਹੁੰਦੇ ਹਨ, ਫਿਰ ਮੁਰਦਾ ਗੁਰੂ ਕਿਵੇਂ ਹੋ ਸਕਦਾ ਹੈ? ਗੁਰੂ ਤਾਂ ਉਹ ਹੁੰਦਾ ਹੈ ਜੋ ਜਿਉਂਦਾ ਜਾਗਦਾ ਹੋਵੇ, ਜਿਸ ਦੇ ਵਿੱਚ ਜਿੰਦ ਜਾਨ ਹੋਵੇ, ਫਿਰ ਅੱਖਰ ਗੁਰੂ ਕਿਵੇਂ ਹੋ ਸਕਦੇ ਹਨ? ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਅੱਖਰ ਲਿਖੇ ਹੋਏ ਹਨ ਤੇ ਇਸ ਹਿਸਾਬ ਨਾਲ ਤੁਸੀਂ ਅੱਖਰਾਂ ਦੀ ਪੂਜਾ ਕਰਦੇ ਹੋ, ਅੱਖਰਾਂ ਨੂੰ ਗੁਰੂ ਮੰਨਦੇ ਹੋ। ਵੈਸੇ ਤਾਂ ਮੇਰਾ ਨਿੱਜੀ ਵਿਚਾਰ ਆ ਕਿ ਜਿੱਥੇ ਵੀ ਦਸਮ ਵਿਰੋਧੀ ਮਿਲੇ ਜਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਵਿਰੋਧੀ ਮਿਲੇ ਤਾਂ ਸਾਨੂੰ ਜੁੱਤੀ ਲਾਹ ਲੈਣੀ ਚਾਹੀਦੀ ਆ, ਪਰ ਉਹ ਸੰਤ ਮਸਕੀਨ ਜੀ ਸਨ, ਗਿਆਨ ਦਾ ਸਾਗਰ ਸਨ। ਉਹ ਜਾਣਦੇ ਸਨ ਕਿ ਇਹੋ ਜਿਹੀ ਵਿਚਾਰਧਾਰਾ ਨੂੰ ਕਿਵੇਂ ਦਲੀਲਾਂ ਨਾਲ ਤੇ ਤਰਕ ਨਾਲ ਖਤਮ ਕੀਤਾ ਜਾ ਸਕਦਾ ਆ। ਸੰਤ ਮਸਕੀਨ ਜੀ ਉਹਨਾਂ ਦੀ ਗੱਲ ਦਾ ਜਵਾਬ ਦਿੰਦੇ ਹੋਏ ਬੋਲੇ ਕਿ ਹੁਣ ਮੰਨ ਲਓ ਇੱਕ ਘਰ ਦੇ ਵਿੱਚ ਉਹਨਾਂ ਦਾ ਇਕਲੌਤਾ ਪੁੱਤਰ ਪੜ੍ਹਾਈ ਕਰਨ ਵਾਸਤੇ ਜਾਂ ਕਮਾਈ ਕਰਨ ਵਾਸਤੇ ਵਿਦੇਸ਼ ਵਿੱਚ ਚਲਾ ਜਾਂਦਾ ਹੈ ਤੇ ਚਾਰ ਪੰਜ ਸਾਲ ਬਾਅਦ ਉਸ ਦੀ ਇੱਕ ਚਿੱਠੀ ਆਉਂਦੀ ਹੈ, ਜਿਸ ਦੇ ਵਿੱਚ ਉਸਨੇ ਲਿਖਿਆ ਹੁੰਦਾ ਹੈ ਕਿ ਮੈਂ ਹੁਣ ਘਰ ਵਾਪਸ ਆ ਰਿਹਾ। ਇਹ ਚਿੱਠੀ ਪੜ੍ਹ ਕੇ ਉਹਨਾਂ ਦੇ ਘਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈ। ਮਾਂ ਭਾਵੇਂ ਅੱਖਾਂ ਤੋਂ ਅੰਨ੍ਹੀ ਕਿਉਂ ਨਾ ਹੋਵੇ, ਪਰ ਉਸਨੂੰ ਇੰਝ ਲੱਗਦਾ ਜਿਵੇਂ ਉਸਦੀ ਅੱਖਾਂ ਦੀ ਰੌਸ਼ਨੀ ਵਾਪਸ ਆ ਗਈ ਹੋਵੇ। ਪਿਓ ਨੂੰ ਇੰਝ ਲੱਗਦਾ ਹੈ ਕਿ ਜਿਵੇਂ ਉਸਦੀਆਂ ਬਾਹਾਂ ਵਾਪਸ ਆ ਗਈਆਂ ਹੋਣ। ਭੈਣਾਂ ਖੁਸ਼ੀ ਵਿੱਚ ਪੈਲਾਂ ਪਾਉਣ ਲੱਗ ਪੈਂਦੀਆਂ ਨੇ, ਝੂਮਣ ਲੱਗ ਜਾਂਦੀਆਂ ਨੇ। ਹੁਣ ਉਹਨਾਂ ਨੂੰ ਕੋਈ ਕਹੇ ਕਿ ਤੁਸੀਂ ਇਹ ਚਾਰ ਅੱਖਰਾਂ ਨੂੰ ਪੜ੍ਹ ਕੇ ਇੰਨਾ ਖੁਸ਼ ਕਿਉਂ ਹੋ ਰਹੇ ਜੇ, ਹਨ ਤਾਂ ਇਹ ਚਾਰ ਅੱਖਰ ਹੀ, ਫਿਰ ਇਹਨਾਂ ਚਾਰ ਮੁਰਦਾ ਅੱਖਰਾਂ ਨੂੰ ਪੜ੍ਹ ਕੇ ਤੁਸੀਂ ਆਪਣੇ ਘਰ ਨੂੰ ਗੁਲਿਸਤਾਨ ਕਿਉਂ ਬਣਾ ਲਿਆ ਏ? ਤੁਸੀਂ ਇੰਨੇ ਖੁਸ਼ ਕਿਉਂ ਹੋ ਰਹੇ ਹੋ? ਫਿਰ ਇਸੇ ਤਰ੍ਹਾਂ ਸੰਤ ਮਸਕੀਨ ਜੀ ਕਹਿੰਦੇ ਨੇ ਕਿ ਮੰਨ ਲਓ ਇੱਕ ਦੂਜਾ ਘਰ ਏ ਤੇ ਉਹਨਾਂ ਦਾ ਵੀ ਪੁੱਤਰ ਵਿਦੇਸ਼ ਗਿਆ ਹੋਇਆ ਏ ਤੇ ਉਸ ਨੂੰ ਵੀ ਗਿਆ ਚਾਰ ਪੰਜ ਸਾਲ ਹੋ ਗਏ ਨੇ ਤੇ ਉਹਨਾਂ ਦੇ ਘਰ ਵਿੱਚ ਵੀ ਇੱਕ ਚਿੱਠੀ ਆਉਂਦੀ ਹੈ ਜਿਸ ਦੇ ਉੱਪਰ ਲਿਖਿਆ ਹੁੰਦਾ ਹੈ ਕਿ ਤੁਹਾਡਾ ਪੁੱਤ ਕਿਸੇ ਹਾਦਸੇ ਦੇ ਵਿੱਚ ਮਰ ਗਿਆ ਏ। ਹੁਣ ਭਾਵੇਂ ਉਸ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੀ ਕਿਉਂ ਨਾ ਹੋਵੇ, ਪਰ ਚਿੱਠੀ ਮਿਲਦਿਆਂ, ਇਹ ਖਬਰ ਮਿਲਦਿਆਂ, ਇਹ ਚਾਰ ਅੱਖਰ ਪੜ੍ਹ ਕੇ ਉਹਨਾਂ ਦੇ ਘਰ ਦੇ ਅੰਦਰ ਮਾਤਮ ਦਾ ਮਾਹੌਲ ਛਾ ਜਾਂਦਾ ਏ। ਮਾਂ ਗਸ਼ ਖਾ ਕੇ ਡਿੱਗ ਪੈਂਦੀ ਏ, ਬਾਪੂ ਦੀਆਂ ਅੱਖਾਂ ਅੱਗੇ ਹਨੇਰਾ ਛਾ ਜਾਂਦਾ ਏ, ਉਹ ਅੰਨ੍ਹਾ ਹੋ ਜਾਂਦਾ ਏ, ਭੈਣਾਂ ਆਪਣੇ ਵਾਲ ਖੋਹਣ ਲੱਗਦੀਆਂ ਨੇ। ਹੁਣ ਉਹਨਾਂ ਨੂੰ ਕੋਈ ਪੁੱਛੇ ਕਿ ਤੁਸੀਂ ਇਹਨਾਂ ਮੁਰਦਾ ਚਾਰ ਅੱਖਰਾਂ ਨੂੰ ਪੜ੍ਹ ਕੇ ਆਪਣੇ ਘਰ ਦੇ ਵਿੱਚ ਮਾਤਮ ਕਿਉਂ ਮਨਾ ਰਹੇ ਹੋ? ਹਨ ਤਾਂ ਇਹ ਚਾਰ ਅੱਖਰ ਹੀ। ਇਸ ਤਰ੍ਹਾਂ ਸੰਤ ਮਸਕੀਨ ਜੀ ਉਹਨਾਂ ਨੂੰ ਦਲੀਲ ਦਿੰਦੇ ਹੋਏ ਕਹਿੰਦੇ ਨੇ ਕਿ ਅੱਖਰ ਜਾਂ ਬੋਲ ਅੰਮ੍ਰਿਤ ਵੀ ਹਨ ਤੇ ਜ਼ਹਿਰ ਵੀ ਹਨ। ਸਾਲਾਂ ਪੁਰਾਣੀ ਯਾਰੀ ਸਿਰਫ ਇੱਕ ਬੋਲ ਕਰਕੇ ਟੁੱਟ ਜਾਂਦੀ ਏ ਤੇ ਸਾਲਾਂ ਪੁਰਾਣੀ ਦੁਸ਼ਮਣੀ ਵੀ ਇੱਕ ਬੋਲ ਕਰਕੇ ਦੁਬਾਰਾ ਦੋਸਤੀ 'ਚ ਬਦਲ ਜਾਂਦੀ ਏ। ਇਹ ਬੋਲ, ਇਹ ਅੱਖਰ ਹੀ ਹਨ ਜੋ ਸਾਨੂੰ ਸਾਰਾ ਕੁਝ ਮਹਿਸੂਸ ਕਰਾਉਂਦੇ ਨੇ। ਸੰਤ ਮਸਕੀਨ ਜੀ ਨੇ ਇਸ ਗੱਲ ਨੂੰ ਹੋਰ ਸਪਸ਼ਟ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਦੀ ਇੱਕ ਸਾਖੀ ਦਾ ਹਵਾਲਾ ਦਿੱਤਾ। ਉਹਨਾਂ ਨੇ ਕਿਹਾ ਕਿ ਇੱਕ ਵਾਰ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਦੇ ਨਾਲ ਬਾਬਾ ਫਰੀਦ ਜੀ ਦੇ ਗਿਆਰ੍ਹਵੇਂ ਗੱਦੀ ਨਸ਼ੀਨ ਸ਼ੇਖ ਬ੍ਰਹਮ ਨੂੰ ਮਿਲਦੇ ਹਨ ਤੇ ਸ਼ੇਖ ਬ੍ਰਹਮ ਗੁਰੂ ਨਾਨਕ ਸਾਹਿਬ ਨੂੰ ਪੁੱਛਦਾ ਹੈ ਕਿ ਤੁਸੀਂ ਕਹਿੰਦੇ ਹੋ ਕਿ ਇੱਕ ਬੋਲ ਪਰਮਾਤਮਾ ਨਾਲ ਮਿਲਾ ਦਿੰਦਾ ਏ, ਇੱਕ ਬੋਲ ਬੰਦੇ ਨੂੰ ਸ਼ਾਂਤ ਕਰ ਦਿੰਦਾ ਏ, ਇਹ ਕਿਵੇਂ ਹੋ ਸਕਦਾ ਏ? ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਨੂੰ ਇਸ਼ਾਰਾ ਕਰਦੇ ਹਨ ਤੇ ਜਿਸ ਤੋਂ ਬਾਅਦ ਭਾਈ ਮਰਦਾਨਾ ਜੀ ਸ਼ੇਖ ਬ੍ਰਹਮ ਨੂੰ ਕੋਈ ਅਜਿਹਾ ਇੱਕ ਬੋਲ ਬੋਲਦੇ ਹਨ ਕਿ ਸ਼ੇਖ ਬ੍ਰਹਮ ਬਹੁਤ ਗੁੱਸੇ ਵਿੱਚ ਆ ਜਾਂਦਾ ਏ, ਬਹੁਤ ਚਿੜ ਜਾਂਦਾ ਏ। ਤਾਂ ਸ਼ੇਖ ਬ੍ਰਹਮ ਕਹਿੰਦਾ ਕਿ ਤੁਸੀਂ ਇਸ ਬੰਦੇ ਨੂੰ ਆਪਣੇ ਨਾਲ ਰੱਖੀ ਫਿਰਦੇ ਹੋ, ਇਹ ਤੁਹਾਡੇ ਨਾਲ ਰਬਾਬ ਵਜਾਉਂਦਾ ਜੋ ਇੰਨਾ ਮਾੜਾ ਬੋਲਦਾ, ਇੰਨਾ ਗਲਤ ਬੋਲਦਾ। ਤਾਂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਕੀ ਹੋਇਆ, ਉਹਨੇ ਤਾਂ ਸਿਰਫ ਇੱਕ ਬੋਲ ਬੋਲਿਆ ਤੇ ਤੂੰ ਇੰਨਾ ਗੁੱਸੇ ਵਿੱਚ ਆ ਗਿਆ। ਜੇਕਰ ਮਰਦਾਨੇ ਦਾ ਇੱਕ ਬੋਲ ਤੈਨੂੰ ਇੰਨਾ ਤਪਾ ਸਕਦਾ ਏ ਤਾਂ ਫਿਰ ਤੂੰ ਇਸ ਗੱਲ ਤੋਂ ਕਿਉਂ ਇਨਕਾਰੀ ਹੁੰਨਾ ਕਿ ਇੱਕ ਬੋਲ ਪਰਮਾਤਮਾ ਨਾਲ ਵੀ ਮਿਲਾ ਸਕਦਾ ਏ, ਇੱਕ ਬੋਲ ਇਨਸਾਨ ਨੂੰ ਸ਼ਾਂਤੀ ਵੀ ਦੇ ਸਕਦਾ ਏ। ਸੰਤ ਮਸਕੀਨ ਜੀ ਦੀਆਂ ਇਹ ਦਲੀਲਾਂ ਸੁਣ ਕੇ ਉਹ ਬੰਦੇ ਕਹਿੰਦੇ ਹਨ ਕਿ ਠੀਕ ਹੈ, ਅਸੀਂ ਤੁਹਾਡੀ ਇਹ ਗੱਲ ਮੰਨ ਲੈਂਦੇ ਹਾਂ, ਪਰ ਇੱਕ ਗੱਲ ਤੁਸੀਂ ਸਾਡੀ ਵੀ ਮੰਨੋ ਕਿ ਅੱਖਰ ਮੁਰਦਾ ਹਨ, ਇਹ ਬੋਲਦੇ ਨਹੀਂ ਤੇ ਇਹਨਾਂ ਨੂੰ ਅਸੀਂ ਬੋਲਦੇ ਹਾਂ, ਇਹਨਾਂ ਦਾ ਉਚਾਰਨ ਅਸੀਂ ਕਰਦੇ ਹਾਂ, ਇਹਨਾਂ ਸ਼ਬਦਾਂ ਨੂੰ ਅਸੀਂ ਪੜ੍ਹਦੇ ਹਾਂ। ਬੇਸ਼ੱਕ ਇਹ ਬਾਣੀ ਗੁਰੂ ਨਾਨਕ ਦੀ ਲਿਖੀ ਹੋਵੇਗੀ, ਪਰ ਇਸ ਨੂੰ ਅਸੀਂ ਪੜ੍ਹਦੇ ਹਾਂ। ਬੇਸ਼ੱਕ ਇਹ ਸ਼ਬਦ ਗੁਰੂ ਅਰਜਨ ਦੇਵ ਜੀ ਦੇ ਹੋਣਗੇ, ਇਹ ਪੰਕਤੀਆਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਹੋਣਗੀਆਂ, ਪਰ ਉਚਾਰਨ ਕਰਨ ਵਾਲੇ ਅਸੀਂ ਹਾਂ, ਇਹਨਾਂ ਨੂੰ ਧੁਨੀਆਂ ਅਸੀਂ ਦਿੰਦੇ ਹਾਂ, ਇਹਨਾਂ ਨੂੰ ਆਵਾਜ਼ ਅਸੀਂ ਦਿੰਦੇ ਹਾਂ। ਇਸ ਕਰਕੇ ਗੱਲ ਮੰਨੋ ਕਿ ਗੁਰੂ ਗ੍ਰੰਥ ਸਾਹਿਬ ਸਾਡੇ ਮੁਹਤਾਜ ਹਨ। ਤਾਂ ਸੰਤ ਮਸਕੀਨ ਜੀ ਇਸ ਦੇ ਜਵਾਬ ਵਿੱਚ ਬੋਲੇ ਕਿ ਇੱਕ ਅਨਪੜ੍ਹ ਔਰਤ ਹੈ ਤੇ ਮੰਨ ਲਓ ਕਿ ਉਸ ਦਾ ਪਤੀ ਪਰਦੇਸ ਗਿਆ ਹੋਇਆ ਹੈ ਤੇ ਹੁਣ ਆਪਣੀ ਪਤਨੀ ਨੂੰ ਪਰਦੇਸ ਤੋਂ ਚਿੱਠੀ ਲਿਖਦਾ ਏ। ਚਿੱਠੀ ਬਹੁਤ ਲੰਮੀ ਚੌੜੀ ਏ, ਪਰ ਉਸਦੀ ਪਤਨੀ ਨੂੰ ਇਹ ਚਿੱਠੀ ਪੜ੍ਹਨੀ ਨਹੀਂ ਆਉਂਦੀ ਤੇ ਉਹ ਗੁਆਂਢ ਵਿੱਚ ਰਹਿੰਦੇ ਇੱਕ ਬੰਦੇ ਕੋਲ ਜਾਂਦੀ ਏ ਤੇ ਉਸਨੂੰ ਕਹਿੰਦੀ ਹੈ ਕਿ ਵੀਰ ਜੀ, ਮੈਨੂੰ ਇਹ ਚਿੱਠੀ ਪੜ੍ਹ ਕੇ ਸੁਣਾ ਦਿਓ। ਹੁਣ ਜਿਹਨੇ ਚਿੱਠੀ ਲਿਖੀ ਏ ਉਹਨੇ ਉਸੇ ਤਰ੍ਹਾਂ ਚਿੱਠੀ ਲਿਖੀ ਹੈ ਜਿਵੇਂ ਉਸਦਾ ਉਸਦੇ ਨਾਲ ਸੰਬੰਧ ਹੈ ਤੇ ਉਹਨੇ ਬੋਲ ਵੀ ਇਹੋ ਜਿਹੇ ਲਿਖੇ ਹੋਣਗੇ ਕਿ ਜਿਵੇਂ ਉਹ ਚਿੱਠੀ ਪੜ੍ਹਨ ਵਾਲੇ ਨੂੰ ਸੰਬੋਧਨ ਕਰਨਾ ਚਾਹੁੰਦਾ ਹੈ, ਜਿਵੇਂ ਮੇਰੀ ਪਿਆਰੀ ਪਤਨੀ। ਤੇ ਹੁਣ ਜਿਹੜਾ ਚਿੱਠੀ ਪੜ੍ਹ ਰਿਹਾ ਹੈ ਉਹ ਵੀ ਚਿੱਠੀ ਦੇ ਇੱਕ ਇੱਕ ਅੱਖਰ ਨੂੰ ਉਸੇ ਤਰ੍ਹਾਂ ਹੂਬਹੂ ਪੜ੍ਹ ਕੇ ਸੁਣਾ ਰਿਹਾ ਹੈ ਜਿਵੇਂ ਚਿੱਠੀ ਲਿਖਣ ਵਾਲੇ ਨੇ ਲਿਖਿਆ ਹੋਇਆ ਹੈ। ਉਹ ਜੇਕਰ ਉੱਥੇ ਮੇਰੀ ਪਿਆਰੀ ਪਤਨੀ ਲਿਖਿਆ ਹੈ ਤਾਂ ਉਹ ਵੀ ਮੇਰੀ ਪਿਆਰੀ ਪਤਨੀ ਹੀ ਪੜ੍ਹ ਕੇ ਸੁਣਾ ਰਿਹਾ ਹੈ, ਤੇ ਉਸ ਦੀ ਪਤਨੀ ਜੋ ਅਨਪੜ੍ਹ ਹੈ ਤੇ ਉਹ ਵੀ ਉਸ ਦੀਆਂ ਗੱਲਾਂ ਤੇ ਉਵੇਂ ਹੀ ਹੁੰਗਾਰੇ ਭਰ ਰਹੀ ਹੈ। ਉਹ ਚਿੱਠੀ ਪੜ੍ਹੀ ਜਾ ਰਿਹਾ ਹੈ ਤੇ ਉਹ ਔਰਤ ਹੁੰਗਾਰੇ ਭਰੀ ਜਾ ਰਹੀ ਹੈ, ਕਿਉਂਕਿ ਹੁਣ ਉਹ ਔਰਤ ਹੁੰਗਾਰੇ ਭਰ ਰਹੀ ਹੈ। ਤੇ ਹੁਣ ਚਿੱਠੀ ਪੜ੍ਹਨ ਵਾਲਾ ਬੰਦਾ ਜੇਕਰ ਕਹੇ ਕਿ ਮੈਂ ਜੋ ਬੋਲਿਆ ਹੈ ਉਸ ਦੇ ਉੱਪਰ ਇਸਨੇ ਹੁੰਗਾਰੇ ਭਰੇ ਹਨ, ਇਸ ਕਰਕੇ ਹੁਣ ਇਹ ਮੇਰੀ ਪਤਨੀ ਹੈ, ਚਿੱਠੀ ਪੜ੍ਹਨ ਵਾਲਾ ਵਿਅਕਤੀ ਉਸਦੇ ਪਤੀ ਹੋਣ ਦਾ ਦਾਅਵਾ ਕਰੇ ਤਾਂ ਸੰਤ ਮਸਕੀਨ ਜੀ ਕਹਿੰਦੇ ਹਨ ਕਿ ਮੈਂ ਸਮਝਦਾ ਕਿ ਉਸ ਤੋਂ ਵੱਡਾ ਕੋਈ ਦੁਰਾਚਾਰੀ ਨਹੀਂ ਹੈ। ਤੇ ਇਸੇ ਤਰ੍ਹਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਲੋਕਾਂ ਨੂੰ ਸੁਣਾਉਂਦਾ ਹੈ ਤੇ ਜੇਕਰ ਉਹ ਗੁਰੂ ਹੋਣ ਦਾ ਦਾਅਵਾ ਕਰੇ ਤੇ ਮੇਰੀ ਨਜ਼ਰ ਵਿੱਚ ਉਸ ਤੋਂ ਵੱਡਾ ਕੋਈ ਠੱਗ ਨਹੀਂ ਹੈ, ਉਸ ਤੋਂ ਵੱਡਾ ਕੋਈ ਧੋਖੇਬਾਜ਼ ਨਹੀਂ ਹੈ। ਉਹ ਕਹਿੰਦੇ ਹਨ ਕਿ ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ ਉੱਪਰ ਆਪਣਾ ਦਾਅਵਾ ਨਹੀਂ ਕੀਤਾ, ਫਿਰ ਅਸੀਂ ਇਹ ਦਾਅਵਾ ਕਿਵੇਂ ਕਰ ਸਕਦੇ ਹਾਂ? ਗੁਰੂ ਨਾਨਕ ਸਾਹਿਬ ਵੀ ਕਹਿੰਦੇ ਨੇ ਕਿ ਇਹ ਬੋਲ ਮੇਰੇ ਨਹੀਂ ਹਨ, ਇਹ ਖਸਮ ਦੇ ਬੋਲ ਹਨ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਖਸਮ ਦੀ ਬਾਣੀ ਹੈ। ਜਦੋਂ ਗੁਰੂ ਨਾਨਕ ਸਾਹਿਬ ਆਪਣੀ ਬਾਣੀ ਉੱਪਰ ਆਪਣਾ ਦਾਅਵਾ ਨਹੀਂ ਕਰਦੇ, ਉਹ ਕਹਿੰਦੇ ਹਨ ਕਿ ਖਸਮ ਦੀ ਬਾਣੀ ਹੈ, ਤਾਂ ਫਿਰ ਅਸੀਂ ਕੌਣ ਹੁੰਦੇ ਹਾਂ ਇਸ ਦੇ ਉੱਪਰ ਆਪਣਾ ਦਾਅਵਾ ਕਰਨ ਵਾਲੇ ਕਿ ਅਸੀਂ ਗੁਰੂ ਹਾਂ, ਕਿਉਂਕਿ ਅਸੀਂ ਪੜ੍ਹ ਕੇ ਸੁਣਾ ਰਹੇ ਹਾਂ। ਇਸ ਤੋਂ ਬਾਅਦ ਜੋ ਅਗਲੀ ਤਰਕ ਉਹਨਾਂ ਨੇ ਸੰਤ ਮਸਕੀਨ ਜੀ ਸਾਹਮਣੇ ਰੱਖੀ ਕਿ ਜੈਨੀ, ਬੋਧੀ, ਸਨਾਤਨੀ ਸ਼ੁਰੂ ਤੋਂ ਹੀ ਪੱਥਰਾਂ ਦੀ ਪੂਜਾ ਕਰਦੇ ਆਏ ਨੇ, ਮੂਰਤੀ ਪੂਜਾ ਕਰਦੇ ਆਏ ਨੇ, ਤੇ ਤੁਸੀਂ ਇਸ ਗੱਲ ਦਾ ਖੰਡਨ ਕਰਦੇ ਹੋ। ਪਰ ਜੇਕਰ ਦੇਖਿਆ ਜਾਵੇ ਤਾਂ ਤੁਸੀਂ ਵੀ ਤਾਂ ਕਾਗਜ਼ ਦੀ ਪੂਜਾ ਕਰਦੇ ਹੋ, ਗੱਤੇ ਦੀ ਪੂਜਾ ਕਰਦੇ ਹੋ, ਇੱਕ ਕਿਤਾਬ ਦੀ ਪੂਜਾ ਕਰਦੇ ਹੋ, ਫਿਰ ਫਰਕ ਕੀ ਰਹਿ ਜਾਂਦਾ? ਇਹ ਤਾਂ ਕੋਈ ਨਵੀਂ ਗੱਲ ਨਾ ਆਈ। ਤਾਂ ਸੰਤ ਮਸਕੀਨ ਜੀ ਇਸ ਦੇ ਜਵਾਬ ਵਿੱਚ ਬੋਲੇ ਕਿ ਤੁਹਾਨੂੰ ਕੌਣ ਕਹਿੰਦਾ ਕਿ ਅਸੀਂ ਕਾਗਜ਼ ਦੀ ਪੂਜਾ ਕਰਦੇ ਹਾਂ? ਕਾਗਜ਼ ਤਾਂ ਅਖਬਾਰ ਵੀ ਹੈ ਜਿਸ ਨੂੰ ਅਸੀਂ ਪੜ੍ਹਦੇ ਹਾਂ ਤੇ ਪੜ੍ਹਨ ਤੋਂ ਬਾਅਦ ਸੁੱਟ ਦਿੰਦੇ ਹਾਂ ਜਾਂ ਫਿਰ ਰੱਦੀ 'ਚ ਵੇਚ ਦਿੰਦੇ ਹਾਂ। ਫਿਰ ਭਾਵੇਂ ਇਸੇ ਤਰ੍ਹਾਂ ਚੌਦਾਂ ਸੌ ਤੀਹ ਸਫ਼ਿਆਂ ਦੀ ਇੱਕ ਬੀੜ ਤਿਆਰ ਕਰ ਲਵੋ, ਪਰ ਉਸ ਦੇ ਅੰਦਰ ਜੇਕਰ ਇੱਕ ਅੱਖਰ ਵੀ ਨਹੀਂ ਲਿਖਿਆ ਹੋਊਗਾ, ਫਿਰ ਉਸ ਨੂੰ ਭਾਵੇਂ ਸੋਨੇ ਦੀ ਪਾਲਕੀ 'ਚ ਰੱਖ ਲਵੋ, ਸਿੱਖ ਉਸ ਨੂੰ ਕਦੀ ਵੀ ਨਮਸਕਾਰ ਨਹੀਂ ਕਰੂਗਾ। ਸੰਤ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਅਸੀਂ ਕਦੀ ਵੀ ਕਾਗਜ਼ ਦੀ ਪੂਜਾ ਨਹੀਂ ਕਰਦੇ, ਅਸੀਂ ਪੂਜਾ ਕਰਦੇ ਹਾਂ ਉਹਨਾਂ ਕਾਗਜ਼ਾਂ ਉੱਪਰ ਲਿਖੀ ਉਸ ਅੰਮ੍ਰਿਤ ਬਾਣੀ ਦੀ, ਉਹਨਾਂ ਅੱਖਰਾਂ ਦੇ ਵਿੱਚ ਜੋ ਪਰਮਾਤਮਾ ਰੂਪੀ ਪਵਿੱਤਰ ਜੋਤ ਹੈ ਉਸ ਨੂੰ ਨਮਸਕਾਰ ਕਰਦੇ ਹਾਂ। ਜਿਵੇਂ ਸਰੀਰ ਸਭ ਨੂੰ ਨਜ਼ਰ ਆਉਂਦਾ ਹੈ ਤੇ ਮਨ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ, ਪਰ ਆਤਮਾ ਨੂੰ ਕੋਈ ਵਿਰਲਾ ਹੀ ਦੇਖ ਪਾਉਂਦਾ ਹੈ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਸਭ ਨੂੰ ਨਜ਼ਰ ਆਉਂਦਾ ਹੈ ਤੇ ਇਹਨਾਂ ਉੱਪਰ ਜੋ ਬਾਣੀ ਲਿਖੀ ਹੈ ਉਸ ਨੂੰ ਵੀ ਅਸੀਂ ਮਹਿਸੂਸ ਕਰ ਸਕਦੇ ਹਾਂ, ਪਰ ਇਸ ਬਾਣੀ ਦੇ ਅੰਦਰ ਜੋ ਜੋਤ ਰੂਪੀ ਪਰਮਾਤਮਾ ਹੈ ਉਸ ਨੂੰ ਵੀ ਕੋਈ ਵਿਰਲਾ ਹੀ ਵੇਖ ਪਾਉਂਦਾ ਹੈ। ਇਸ ਲਈ ਅਸੀਂ ਨਾ ਤਾਂ ਕਿਸੇ ਕਿਤਾਬ ਦੀ ਪੂਜਾ ਕਰਦੇ ਹਾਂ, ਨਾ ਕਿਸੇ ਕਾਗਜ਼ ਦੀ, ਨਾ ਕਿਸੇ ਗੱਤੇ ਦੀ। ਅਸੀਂ ਪੂਜਾ ਕਰਦੇ ਹਾਂ ਤਾਂ ਇਹਨਾਂ ਉੱਪਰ ਲਿਖੀ ਜਾਂਦੀ ਪਵਿੱਤਰ ਬਾਣੀ ਦੀ, ਉਸ ਨੂੰ ਨਮਸਕਾਰ ਕਰਦੇ ਹਾਂ ਅਸੀਂ। ਸੰਤ ਮਸਕੀਨ ਜੀ ਦੀਆਂ ਇਹਨਾਂ ਗੱਲਾਂ ਨੇ ਉਹਨਾਂ ਦੀ ਬੋਲਤੀ ਬੰਦ ਕਰ ਦਿੱਤੀ। ਤੇ ਫਿਰ ਜਦੋਂ ਉਹਨਾਂ ਨੂੰ ਕੁਛ ਨਾ ਸੁੱਝਾ ਤੇ ਉਹ ਕਹਿਣ ਲੱਗੇ ਕਿ ਤੁਹਾਡਾ ਗੁਰੂ ਚਾਰ ਸੌ ਪੰਜ ਸੌ ਰੁਪਏ ਦੇ ਵਿੱਚ ਬਾਜ਼ਾਰਾਂ 'ਚ ਆਮ ਮਿਲ ਜਾਂਦਾ ਏ, ਅੰਮ੍ਰਿਤਸਰ ਦੇ ਮਾਈਸੇਵਾਲ ਬਾਜ਼ਾਰ 'ਚ ਜਦੋਂ ਮਰਜ਼ੀ ਲੈ ਲਓ, ਕਿ ਇਹੀ ਕੀਮਤ ਹੈ ਤੁਹਾਡੇ ਗੁਰੂ ਦੀ? ਤਾਂ ਸੰਤ ਮਸਕੀਨ ਜੀ ਕਹਿਣ ਲੱਗੇ ਕਿ ਨਹੀਂ, ਇਹ ਕੀਮਤ ਹੈ ਉਸ ਕਾਗਜ਼ ਦੀ ਜਿਨ੍ਹਾਂ ਉੱਪਰ ਇਹ ਪਵਿੱਤਰ ਬਾਣੀ ਲਿਖੀ ਜਾਂਦੀ ਹੈ, ਉਸ ਜਿਲਦ ਦੀ ਜਿਸ ਦੇ ਨਾਲ ਇਹਨਾਂ ਨੂੰ ਬੰਨ੍ਹਿਆ ਜਾਂਦਾ ਏ। ਤੇ ਜੇਕਰ ਅੱਖਰਾਂ ਰੂਪੀ ਇਸ ਰੱਬੀ ਜੋਤ ਦੇ ਅੱਗੇ ਦੁਨੀਆ ਭਰ ਦੀ ਸਾਰੀ ਦੌਲਤ ਵੀ ਰੱਖ ਦਿੱਤੀ ਜਾਵੇ ਤਾਂ ਵੀ ਉਸ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਇੰਨੀਆਂ ਸਭ ਦਲੀਲਾਂ ਤੋਂ ਬਾਅਦ ਜਦੋਂ ਉਹਨਾਂ ਨੂੰ ਆਪਣੀ ਗੱਲ ਬਣਦੀ ਨਾ ਦਿਖੀ ਤਾਂ ਅਖੀਰ ਵਿੱਚ ਸੰਤ ਮਸਕੀਨ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਕੱਲ੍ਹ ਦਸ ਵਜੇ ਟੀ ਵੀ ਜ਼ਰੂਰ ਦੇਖਿਓ। ਤੇ ਇਹ ਗੱਲ ਕਹਿ ਕੇ ਉਹ ਉੱਥੋਂ ਉੱਠ ਕੇ ਚਲੇ ਗਏ। ਇਸ ਤੋਂ ਦੋ ਦਿਨ ਬਾਅਦ ਉਹ ਸੰਤ ਮਸਕੀਨ ਜੀ ਕੋਲ ਵਾਪਸ ਆਉਂਦੇ ਹਨ ਤੇ ਪੁੱਛਦੇ ਹਨ ਕਿ ਤੁਸੀਂ ਟੀ ਵੀ ਦੇਖਿਆ ਸੀ? ਤਾਂ ਸੰਤ ਮਸਕੀਨ ਜੀ ਨੇ ਕਿਹਾ ਕਿ ਹਾਂ, ਹੁਣ ਜੇ ਤੁਸੀਂ ਕਹਿ ਕੇ ਗਏ ਸੀ ਤਾਂ ਫਿਰ ਮੈਂ ਜ਼ਰੂਰ ਦੇਖਿਆ ਏ। ਦਰਅਸਲ ਦਿੱਲੀ ਦੂਰਦਰਸ਼ਨ ਉੱਪਰ ਅਗਲੇ ਦਿਨ ਸਵੇਰੇ ਦਸ ਕੁ ਵਜੇ ਨਾ ਇੱਕ ਪ੍ਰੋਗਰਾਮ ਲਾਈਵ ਟੈਲੀਕਾਸਟ ਹੋਇਆ, ਜਿਸ ਦੇ ਵਿੱਚ ਉਹਨਾਂ ਦੇ ਗੁਰੂ ਨੂੰ ਨੋਟਾਂ ਦੇ ਨਾਲ ਤੋਲਿਆ ਜਾ ਰਿਹਾ ਸੀ। ਤੇ ਫਿਰ ਉਹ ਫੜ ਮਾਰਦੇ ਹੋਏ ਬੋਲੇ ਕਿ ਦੇਖਿਆ ਸਾਡੇ ਗੁਰੂ ਨੂੰ ਕਿਵੇਂ ਨੋਟਾਂ ਨਾਲ ਤੋਲਿਆ ਗਿਆ ਸੀ। ਤਾਂ ਸੰਤ ਮਸਕੀਨ ਜੀ ਬੋਲੇ ਕਿ ਇੱਕ ਗੱਲ ਦੱਸੋ, ਇੱਕ ਪਲੜੇ ਵਿੱਚ ਤੁਹਾਡਾ ਗੁਰੂ ਬੈਠਾ ਸੀ ਤਾਂ ਦੂਜੇ ਪਲੜੇ ਵਿੱਚ ਕਿੰਨੇ ਕੁ ਨੋਟ ਆ ਗਏ ਹੋਣਗੇ? ਕਿਉਂਕਿ ਉਸ ਵੇਲੇ ਇੱਕ ਇੱਕ ਰੁਪਏ ਦੇ ਨੋਟ ਚੱਲਦੇ ਸਨ, ਤਾਂ ਬਹੁਤੇ ਨੋਟ ਇੱਕ ਇੱਕ ਰੁਪਏ ਵਾਲੇ ਹੀ ਸਨ। ਤਾਂ ਉਹਨਾਂ ਵਿੱਚ ਇੱਕ ਬੋਲਿਆ ਕਿ ਅੰਦਾਜ਼ਨ ਦਸ ਕੁ ਲੱਖ। ਤਾਂ ਸੰਤ ਮਸਕੀਨ ਜੀ ਇਸ ਦੇ ਜਵਾਬ ਵਿੱਚ ਬੋਲੇ ਕਿ ਤੁਹਾਡੇ ਗੁਰੂ ਦੀ ਕੀਮਤ ਦਸ ਲੱਖ ਰੁਪਏ ਹੈ, ਪਰ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਸੈਕਿੰਡ ਦਾ ਚੜ੍ਹਾਵਾ ਦਸ ਲੱਖ ਤੋਂ ਵੱਧ ਹੈ, ਕਿਉਂਕਿ ਇਹ ਸਾਰੀ ਦੁਨੀਆ ਦੇ ਵਿੱਚ ਪ੍ਰਕਾਸ਼ਮਾਨ ਹੈ। ਤੇ ਇਸ ਤੋਂ ਬਾਅਦ ਉਹਨਾਂ ਨੂੰ ਕੋਈ ਵੀ ਗੱਲ ਨਹੀਂ ਆਉਂਦੀ। ਸੰਤ ਮਸਕੀਨ ਜੀ ਉਹਨਾਂ ਨੂੰ ਕਹਿੰਦੇ ਨੇ ਕਿ ਨਾਲੇ ਜਿਹੜਾ ਆਪਣੇ ਆਪ ਨੂੰ ਨੋਟਾਂ ਦੇ ਨਾਲ ਤਲਵਾਉਣ ਵਾਸਤੇ ਮੰਨ ਗਿਆ, ਉਹ ਗੁਰੂ ਤਾਂ ਨਹੀਂ ਹੋ ਸਕਦਾ, ਉਹ ਜ਼ਰੂਰ ਕੋਈ ਰਾਜਨੇਤਾ ਹੋਵੇਗਾ ਜਾਂ ਫਿਰ ਕੋਈ ਵਪਾਰੀ ਹੋਵੇਗਾ, ਕਿਉਂਕਿ ਗੁਰੂ ਕਦੇ ਵੀ ਆਪਣੇ ਆਪ ਦੀ ਤੁਲਨਾ ਮਾਇਆ ਦੇ ਨਾਲ ਨਹੀਂ ਕਰਦਾ, ਕਿਉਂਕਿ ਦੁਨੀਆ ਦੇ ਕਿਸੇ ਵੀ ਸੰਤ ਦੀ ਜਾਂ ਕਿਸੇ ਵੀ ਗੁਰੂ ਦੀ ਤੁਲਨਾ ਦੌਲਤ ਦੇ ਨਾਲ ਨਹੀਂ ਕੀਤੀ ਜਾ ਸਕਦੀ। ਸਗੋਂ ਦੌਲਤ ਤਾਂ ਉਹਨਾਂ ਨੂੰ ਨਜ਼ਰਾਨੇ ਵਜੋਂ ਭੇਟ ਕੀਤੀ ਜਾਂਦੀ ਆ, ਉਹਨਾਂ ਦੇ ਚਰਨਾਂ ਦੇ ਵਿੱਚ ਭੇਟ ਕੀਤੀ ਜਾਂਦੀ ਆ। ਇਸ ਤੋਂ ਬਾਅਦ ਉਹ ਬੰਦੇ ਕਦੀ ਵੀ ਸੰਤ ਮਸਕੀਨ ਜੀ ਦੇ ਸਾਹਮਣੇ ਨਹੀਂ ਆਏ, ਪਰ ਉਹਨਾਂ ਨੇ ਆਪਣੀ ਕਿਤਾਬ ਲਿਖ ਕੇ ਸੰਤ ਮਸਕੀਨ ਜੀ ਦਾ ਵਿਰੋਧ ਬਹੁਤ ਕੀਤਾ। ਹੁਣ ਜਾਂਦੇ ਜਾਂਦੇ ਵੀਡੀਓ ਦੇ ਅਖੀਰ ਸਿਰਫ ਇੱਕ ਗੱਲ ਕਹੂੰਗਾ ਕਿ ਅੱਜ ਬੇਸ਼ੱਕ ਅਸੀਂ ਵੱਖਰੇ ਵੱਖਰੇ ਧੜਿਆਂ ਵਿੱਚ ਵੰਡੇ ਗਏ ਹਾਂ, ਵੱਖਰੇ ਵੱਖਰੇ ਡੇਰਿਆਂ ਨਾਲ ਜੁੜੇ ਹੋਏ ਹਾਂ, ਕੋਈ ਰਾਧਾ ਸੁਆਮੀ ਹੈ, ਕੋਈ ਨਿਰੰਕਾਰੀਆ ਹੈ, ਕੋਈ ਨੀਲਧਾਰੀਆ ਹੈ, ਕੋਈ ਸੁਲ੍ਹਾ ਕੁਲ ਵਾਲਾ ਹੈ, ਕੋਈ ਕੁਛ ਹੈ, ਕੋਈ ਕੁਛ ਆ। ਪਰ ਜਦੋਂ ਦੁਸ਼ਮਣ ਸਾਡੇ ਉੱਪਰ ਚੜ੍ਹ ਕੇ ਆਉਂਦਾ ਹੈ, ਸਾਨੂੰ ਮਾਰਨ ਵਾਸਤੇ ਆਉਂਦਾ ਹੈ, ਤਾਂ ਉਹਨਾਂ ਨੂੰ ਅਸੀਂ ਰਾਧਾ ਸੁਆਮੀ, ਨਿਰੰਕਾਰੀ, ਨੀਲਧਾਰੀ ਨਜ਼ਰ ਨਹੀਂ ਆਉਂਦੇ। ਅਸੀਂ ਉਹਨਾਂ ਨੂੰ ਨਜ਼ਰ ਆਉਂਦੇ ਹਾਂ ਤਾਂ ਸਿਰਫ ਸਿੱਖ, ਉਹਨਾਂ ਨੂੰ ਨਜ਼ਰ ਆਉਂਦੀ ਹੈ ਤਾਂ ਸਿਰਫ ਸਾਡੇ ਸਿਰ 'ਤੇ ਬੰਨੀ ਹੋਈ ਪੱਗ। ਤੇ ਜਿਸ ਦੀ ਜਿਉਂਦੀ ਜਾਗਦੀ ਮਿਸਾਲ ਹੈ ਉੱਨੀ ਸੌ ਚੁਰਾਸੀ। ਉਦੋਂ ਵੀ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਸੀ ਕਿ ਅਸੀਂ ਸਿੱਖ ਨਹੀਂ, ਅਸੀਂ ਤਾਂ ਸਿਰਫ ਰਾਧਾ ਸੁਆਮੀ ਹੈ, ਅਸੀਂ ਇਹ ਹਾਂ, ਅਸੀਂ ਉਹ ਹਾਂ, ਅਸੀਂ ਦੂਜੇ ਤੀਜੇ ਹਾਂ। ਪਰ ਜੋ ਦੁਸ਼ਮਣ ਸੀ ਉਹਨੂੰ ਸਿਰਫ ਤੁਹਾਡਾ ਸਿੱਖੀ ਸਰੂਪ ਨਜ਼ਰ ਆਉਂਦਾ ਸੀ, ਤੁਹਾਡੇ ਸਿਰ ਦੀ ਪੱਗ ਨਜ਼ਰ ਆਉਂਦੀ ਸੀ। ਇਸ ਲਈ ਅਜੇ ਵੀ ਮੌਕਾ ਹੈ, ਡੇਰਿਆਂ ਦਾ ਖਹਿੜਾ ਛੱਡੀਏ, ਆਪਣੇ ਘਰ 'ਚ ਵਾਪਸੀ ਕਰੀਏ, ਕਿਉਂਕਿ ਅੱਜ ਨਹੀਂ ਤਾਂ ਕੱਲ੍ਹ ਖੁਆਰ ਹੋਣ ਤੋਂ ਬਾਅਦ, ਪੱਥਰ ਚੱਟਣ ਤੋਂ ਬਾਅਦ ਮੱਛੀ ਨੂੰ ਜਿਵੇਂ ਘਰ ਮੁੜਨਾ ਪੈਂਦਾ, ਉਵੇਂ ਸਾਨੂੰ ਵੀ ਖੁਆਰ ਹੋਣ ਤੋਂ ਬਾਅਦ ਘਰੇ ਵਾਪਸੀ ਕਰਨੀ ਹੀ ਪੈਣੀ ਹੈ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਸੋ ਖੁਆਰ ਹੋਣ ਤੋਂ ਪਹਿਲਾਂ ਪਹਿਲਾਂ ਗੁਰੂ ਸਾਹਿਬ ਦੀ ਸ਼ਰਨ ਆਈਏ, ਘਰ 'ਚ ਵਾਪਸੀ ਕਰੀਏ। ਧੰਨਵਾਦ।